ਮੈਂ ਸੁੰਦਰ ਸਿੰਘ ਚਤਾਲਾ ਜੀ ਸੂਬਾ ਕੋਰ ਕਮੇਟੀ ਮੈਂਬਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹ ਜੀ ਬਹੁਤ ਵਧੀਆ ਸਾਡੇ ਆਗੂ ਬਲਜੀਤ ਸਿੰਘ ਹੋਣੀ ਸੁੰਦਰ ਸਿੰਘ ਹੋਣੀ 143 ਦਿਨ ਮੋਰਚੇ ਨੂੰ ਹੋ ਗਿਆ ਇਹ ਲਗਾਤਾਰ ਮੋਰਚੇ ਦੇ ਵਿੱਚ ਇਹ ਪਿੰਡ ਜਿਹੜਾ ਹਾਜ਼ਰੀ ਭਰ ਰਿਹਾ ਸੀ ਆਦੋਆਲੀ ਰੰਗਨਗਰ ਕਿਉਂਕਿ ਉਹ ਨਹੀਂ ਜਿਲੇ ਜਿਲੇ ਕੀਤਾ ਇਹ ਆਪਣੀ ਵਾਰੀ ਦੀ ਗਰਦਾਸਪੁਰ ਜ਼ਿਲ੍ਹਾ ਉੱਤੇ ਗਿਆ ਸੀ ਆਪਣੂ ਵਾਰੀ ਦੀ ਟਾਈਮ ਦੇ ਨਾਲ ਉੱਤੇ ਗਿਆ। ਉਥੋਂ ਫਿਰ ਜਦੋਂ ਇਹਨਾਂ ਦਾ ਟਾਈਮ ਮੁੱਕ ਗਿਆ ਵਾ ਸਮਾਂ ਮੁੱਕ ਗਿਆ ਫਿਰ ਵਾਪਸ ਆ ਰਹੇ ਹੀ ਮੋਟਰਸਾਈਕਲ 'ਤੇ ਇਹਨਾਂ ਨੇ ਗੋਬਿੰਦਗੜ੍ਹ ਦੇ ਲਾਗੇ ਖੰਨੇ ਦੇ ਕੋਲ ਕਿਤੇ ਲੱਗਾ ਪਿਆ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ ਉੱਥੇ ਲੱਭ ਡੈਥ ਹੋ ਗਿਆ ਜਦੋਂ ਸਾਨੂੰ ਪਤਾ ਲੱਗਾ ਕੱਲ ਫਿਰ ਮੌਕੇ ਤੇ ਆ ਗੂ ਜਿਹੜੇ ਸ਼ੰਭੂ ਮੋੜੇ ਤੋਂ ਉੱਤੇ ਗਏ ਇਹ ਕਿਸਾਨ ਮਜ਼ਦੂਰ ਮੋਰਚਾ ਦੇ ਨਾਮ ਦਾ ਸੁਰਖਿਤ ਮੋਰਚਾ ਨਾਨ ਪੋਲੀਟਿਕਲ ਇਹਨਾਂ ਨੇ ਤੇ ਸ਼ੋਕਮਤਾ ਪਾ ਕੇ ਸ਼ਰਧਾਂਜਲੀ ਦਿੱਤੀ ਆ ਵੇਖੋ ਇਹ ਅਸੀਂ ਅੰਦੋਲਨ 2 ਦੇ ਵਿੱਚ ਦਿੱਲੀ ਅੰਦੋਲਨ 2 ਦੇ ਵਿੱਚ 24 ਜਾਨਾਂ ਸਾਡੀਆਂ ਚਲ ਗਿਆ ਹੁਣ ਤੱਕ ਤੇ ਇਹ ਸਾਰਾ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ ਉਹਦੇ ਜੁਮੇ ਲੱਗਦਾ ਸਾਰਾ ਕੁਝ ਜੇ ਕਿਸਾਨ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਇਹ ਕਿਸਾਨਾਂ ਨੂੰ ਸ਼ੰਭੂ ਬੈਡਰ ਆਲੇ ਜਾਣ ਦੀ ਲੋੜ ਨਹੀਂ ਦਿੱਲੀ ਵਾਲੇ ਦਰਦ ਦੀ ਲੋੜ ਨਹੀਂ ਇਹਨਾਂ ਮੌਤਾਂ ਦੇ ਜ਼ਿੰਮੇਵਾਰ ਜਿਹੜੇ ਆ ਕੇਂਦਰ ਦੀ ਮੋਦੀ ਸਰਕਾਰ ਆ ਜਿਹੜੇ ਆ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਲਈ ਤੇ ਸਾਨੂੰ ਬੜਾ ਦੁੱਖ ਹੁੰਦਾ ਉਹਨਾਂ ਪਰਿਵਾਰਾਂ ਦੇ ਨਾਲ ਆਪਣੀ ਜਥੇਬੰਦੀ ਦੇ ਯੋਧੇ ਨਾਲ ਜਦੋਂ ਕਿ ਅਸੀਂ ਉਥੋਂ ਲਾਸ਼ਾਂ ਤੋਰਦੇ ਆ ਜਾਂ ਆਪਣੇ ਮੋਢਿਆਂ ਤੇ ਚੁੱਕ ਕੇ ਲਿਆਉਂਦੇ ਆ ਬਹੁਤ ਦੁੱਖ ਹੁੰਦਾ ਸਾਡੀ ਜਥੇਬੰਦੀ ਨੂੰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਹ ਸਹੀ ਹੋ ਗਿਆ ਪਿੱਛੇ ਵੀ ਤੇ ਹੁਣ ਵੀ ਕਿਉਂਕਿ ਚੋਣਾਂ ਤੋਂ ਪਹਿਲਾਂ ਇਹਨਾਂ ਨੇ ਮੁਆਵਜ਼ੇ ਦਿੱਤੇ ਆ ਔਰ ਜਦੋਂ ਚੋਣ ਜਾਂਚਾ ਲੱਗ ਗਿਆ ਉਸ ਤੋਂ ਬਾਅਦ ਐ ਨਾ ਮaaf ਜਾਣ ਦਿੱਤਾ ਐਂ ਮੰਗ ਕਰਦੇ ਆ ਵੀ 5 ਲੱਖ ਰੁਪਈਆ ਜੋ ਦਿੱਲੀ ਪੈਟਰਨ ਦੇ ਹਿਸਾਬ ਨਾਲ ਪਰਿਵਾਰ ਨੂੰ ਦਿੱਤਾ ਜਾਵੇ ਮੁਆਵਜ਼ਾ ਸਰਕਾਰੀ ਨੌਕਰੀ ਇੱਕ ਜੀ ਨੂੰ ਦਿੱਤੀ ਜਾਵੇ ਉਹਨਾਂ ਦਾ ਗੈਰ ਸਰਕਾਰੀ ਤੇ ਸਰਕਾਰੀ ਕਰਜ਼ਾ ਜਿਹੜਾ ਮaaf ਕੀਤਾ ਜਾਵੇ ਇਸੇ ਤਰ੍ਹਾਂ ਜ਼ਮੀਨੀ ਕਿਸਾਨ ਆ ਜਿਹੜਾ ਸਾਡਾ ਉਹਦਾ ਸਰਕਾਰੀ ਖਰਚੇ ਤੇ ਇਲਾਜ ਕਰਾਇਆ ਜਾਵੇ ਗੁਰਜੀਤ ਸਿੰਘ ਦਾ ਦੇ ਨਾਲ 1 ਰੁਪਿਆ ਨੂੰ ਜਿਹੜੀ ਰਾਸ਼ੀ 1 ਲੱਖ ਰੁਪਿਆ ਜਿਹੜੀ ਰਾਸ਼ੀ ਜਿੱਤੀ ਜਾਂਦੀ ਜਸਪ੍ਰੀਤ ਕਾ ਮੇਰੇ ਮਾਸੜ ਜੀ ਦੇ ਪਰਿਵਾਰ ਦੀ ਕੀ ਹਾਲਤ ਬਹੁਤ ਮੜੇ ਨਾਲ ਤੇ ਮਾਸੜ ਜੀ ਇਕੱਲੇ ਕਮਾਉਣ ਵਾਲੇ ਹੀ ਹੁਣ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਕੀ ਹੋਊਗਾ ਉਹਨਾਂ ਨੂੰ ਕੀ ਸਾਸ ਤੇ ਛੱਡ ਕੇ ਸਾਨੂੰ ਵੀ ਨਹੀਂ ਪਤਾ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ ਕੱਲ ਮੌਕੇ ਤੇ 1:30 ਵਜੇ ਪਰਿਵਾਰ ਦੀ ਜੁਬੀ ਦੀ ਗੱਲ ਕੀਤੀ ਜਾ ਗੁਰੂਪਤ ਖੇਤੀਬਾੜੀ ਕਰਦੇ ਸੀ ਡੇਢ ਕਿੱਲਾ ਪਹਿਲੀ ਦਾ ਬਸ ਹਾਂਜੀ ਅੱਡਾ ਬਸਾ ਡੰਗੇ ਰੱਖੇ ਘਰੇ ਦੋ ਤਿੰਨ ਮੱਝਾ ਬਸ ਅਸੀਂ ਇਨਸਾਫ ਦੀ ਮੰਗ ਕਰਦੇ ਕਿਉਂਕਿ ਮੇਰੇ ਭਰਾ ਕੱਲੇ ਵਿਚਾਰੇ ਛੋਟੇ-ਛੋਟੇ ਇੱਕ ਦੀ ਉਮਰ ਵੀ ਸਾਲ ਇੱਕ ਦੀ 22 ਸਾਲ ਨੂੰ ਕੀ ਕਰਨਗੇ ਕੋਈ ਰੋਜ਼ਗਾਰ ਦਾ ਸਾਧਨ ਨਹੀਂ ਘਰ ਚ ਕਮਾਉਣ ਵਾਲੇ ਮੇਰੇ ਮਾਸੜ ਸੀ ਉਹੀ ਨਹੀਂ ਰਹੇ ਉਹਨਾਂ ਦਾ ਉਹ ਘਰ ਕੀ ਮ چلےਗਾ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਮੇਰੇ ਇੱਕ ਭਰਾ ਨੂੰ ਚਾਹੇ ਨੂਰ ਨੂੰ ਚਾਹੇ ਲਾਲੀ ਨੂੰ ਤਾਂ ਕਿਉਂ ਗੱਲ ਦੱਸੋ ਕਿ ਇਸ ਮੋਰਚੇ ਕਿਦੋਂ ਤੋਂ ਜਾਂਦੇ ਇਹ ਤੇ ਜਰੋਂਦਾ ਹੀ ਮੋਰਚਾ ਸਟਾਰਟ ਹੈ ਨਾ ਉਦੋਂ ਤੋਂ ਹੀ ਜਾਂਦੇ ਆ ਅੱਛਾ ਜੀ ਹਾਂ ਜੀ ਜਦੋਂ ਲੜਾਈ ਵੀ ਹੋਈ ਹੀ ਗੋਲੇ ਵੱਜੇ ਜਦੋਂ ਉਦੋਂ ਵੀ ਜਾਂਦੇ ਰਹੇ ਆ ਉਦੋਂ ਵੀ 4-5 ਦਿਨ ਲਾ ਕੇ ਆਏ ਆ ਕਾ ਜੋ ਨਾ ਕਰ ਰੋਟੀ ਖਮਾਉਣ ਵਾਲਾ ਕੋਈ ਨਹੀਂ ਤੇ ਅੰਦੇ ਚੱਲ ਮੈਂ ਉਹ ਕੀ ਹੁੰਦਾ ਉਹਦਣ ਵੀ ਗਏ ਆ ਜਾਂਦੇ ਹੀ ਰਹੇ ਆ ਆ ਰੰਗੜ ਵੀ ਹੁੰਦਾ ਰਿਹਾ ਮੋਂ ਨੰਗਲ ਉਮਰਪੁਰੇ ਵੀ ਇੱਥੇ ਇੱਥੇ ਨੇ ਜਾਂਦੇ ਰਹੇ ਆ ਜਿਹੜਾ ਬਾਰਡਰ ਜਿਹੜਾ ਜਿੱਥੇ ਹੁਣ ਗਿਆ ਸ਼ੰਭੂ ਬਾਰਡਰ ਉੱਥੇ ਤੇ ਨੇਤੀ ਤੁਰੇ ਰਹਿੰਦੇ ਰਹੇ ਦੋਵੇਂ ਭਰਾ ਜਾਂਦੇ ਆ ਮੈਂਬਰ ਬਣੇ ਆ ਉੱਥੇ ਦਾ ਯਾਰ ਕੀ ਪਤਾ ਨਹੀਂ ਕੀ ਪਾਣਾ ਵਰਤ ਕੇ ਆ ਉਹ ਤਾਂ ਨੂਰ ਨੂੰ ਵੀ ਖੜਦਾ ਸੀ ਲਾਲੀ ਨੂੰ ਵੀ ਮਹਿ ਲੈ ਜੋ ਦੰਗਰਾਂ ਦਾ ਨਹੀਂ ਸਾਰਨਾ ਤੇ ਲਾਲੀ ਵੀ ਹੋ ਕੇ ਆਇਆ ਨੂਰ ਵੀ ਦੋਵਰੀ ਹੋ ਕੇ ਆ ਦੋ ਬੇਟੇ ਮੇਰੇ ਭਾਜੀ ਇਹਨਾਂ ਨੂੰ ਨੌਕਰੀ ਦੇ ਦਿਓ ਡੇੜ ਕਿਲਾ ਸਾਰੀ ਬਾਜੀ ਅਸੀਂ ਕਿਤਰਾ ਗੁਜ਼ਾਰਾ ਕਰਾਂਗੇ ਹਣ ਵਾਲਾ ਤੋ ਤਰ ਕੇ ਆ ਬਾਪਾ ਜੀ ਮੇਰਾ ਕੋਈ ਨਹੀਂ ਸਾ ਮੇਰੇ ਪੁੱਤ ਵੀ ਨਹੀਂ ਕਿਨੇ ਕਿ ਬਰ ਸਰਕਾਰ ਨੂੰ ਕੋਈ ਨੌਕਰੀ ਦੇ ਹੈ ਛੋਟੇ ਆ ਛੋਟੇ ਆ ਕੋਈ ਵਿਆਹ ਨਹੀਂ ਅਜੇ ਅਜੇ ਤਨਿਆਲੇ ਆ ਮੇਰੀ ਜਦਨ ਐਕਸੀਡੈਂਟ ਹੋਇਆ ਨਾ ਉਦਨ 9 ਵਜੇ ਹੋਈ ਮੈਨੂੰ ਵੀਡੀਓ ਕੋਲ ਕੀਤੀ ਜਾਂਦੇ ਮੈਂ ਸੇਵਾ ਕਾਂਦੇ ਆ ਵਾਂ ਲੰਗਰ ਵਰਤੋਂਦੇ ਆ ਮੈਂ ਹਾਂ ਚੱਲ ਕੋਈ ਨਹੀਂ ਆਂਦਾ ਮੈਂ 12 ਵਜੇ ਤੁਰਨਾ ਵਾਂ ਤੇ ਮੈਂ ਹਾਂ ਚੱਲ ਕੋਈ ਗੱਲ ਨਹੀਂ ਤੁਸੀਂ ਆ ਜਿਓਂ ਆਂਦਾ ਸਰਕਾਰ ਨੂੰ ਬਾਜੀ ਇਹੋ ਮੰਗਿਆ ਕਿ ਮੇਰੇ ਬੇਟੇ ਨੂੰ ਨੌਕਰੀ ਮਿਲ ਜੇ ਉਹ ਕੋਈ ਕਮੌਣ ਵਾਲਾ ਨਹੀਂ ਜਾ ਗਿਆ ਸਾਡੇ ਘਰ ਬਾਜੀ ਸਾਡੇ ਤੇ ਘਾਰ ਹੀ ਮੁੱਦਾ ਹੋ ਗਿਆ ਉਹ ਛੋਟੇ ਛੋਟੇ ਜੇ ਕੋਈ ਪੇ